ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਦਾ ਪੌਸ਼ ਇਲਾਕਾ ਰਣਜੀਤ ਐਵਨਿਊ, ਜਿੱਥੇ ਹਰ ਬ੍ਰਾਂਡ ਦੇ ਸ਼ਾਪਿੰਗ ਮਾਲ, ਹੋਟਲ, ਰੈਸਟੋਰੈਂਟ ਅਤੇ ਹੋਰ ਵਪਾਰਕ ਅਦਾਰੇ ਹਨ। ਇਸ ਰਸਤੇ ਤੋਂ ਹਰ ਇੱਕ ਰਾਜਨੀਤਿਕ ਸ਼ਖਸੀਅਤ ਅਤੇ ਅਫਸਰ ਲੰਘਦੇ ਹਨ, ਪਰ ਰੈੱਡ ਕਰਾਸ ਦਫ਼ਤਰ ਦੇ ਸਾਹਮਣੇ ਸੜਕ ਟੁੱਟੀ ਹੋਣ ਕਾਰਨ ਐਨੇ ਸੋਹਣੇ ਇਲਾਕੇ ਦੀ ਦਿੱਖ ਖਰਾਬ ਹੋ ਰਹੀ ਹੈ। ਸੰਬੰਧਿਤ ਵਿਭਾਗ ਨੂੰ ਚਾਹੀਦਾ ਹੈ ਕਿ ਰਣਜੀਤ ਐਵਨਿਊ ਵਰਗੇ ਇਲਾਕੇ ਨੂੰ ਮੇਨਟੇਨ ਰੱਖਿਆ ਜਾਵੇ ਤਾਂ ਜੋ ਰਾਹਗੀਰਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਾ ਆਵੇ, ਪਰ ਨਗਰ ਨਿਗਮ ਦਾ ਇਸ ਵੱਲ ਕੋਈ ਧਿਆਨ ਨਹੀਂ। Fastway ਨਿਊਜ਼ ਟੀਮ ਵੱਲੋਂ ਲਗਾਤਾਰ ਖਬਰਾਂ ਵਿਖਾਈਆਂ ਜਾ ਰਹੀਆਂ ਹਨ, ਪਰ ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ।
ਇਹ ਜੀ ਰਣਜੀਤ ਐਵਨਿਊ ਜੀ, ਇਹ ਸੜਕ ਬਹੁਤ ਮਾੜੀ ਆ, ਟੁੱਟੀ ਆ ਸੜਕ। ਇਹ ਥਾਂ ਥਾਂ ਹਾਦਸੇ ਹੁੰਦੇ ਆ, ਤਾਂ ਗੱਡੀਆਂ ਪਲਟਦੀਆਂ, ਲੋਕ ਡਿੱਗਦੇ ਵੀ ਆ, ਪਰ ਲੇਕਿਨ ਸਰਕਾਰ ਨੂੰ ਕੋਈ ਅਸਰ ਨਹੀਂ ਹੁੰਦਾ ਇੱਥੇ। ਠੀਕ ਹੈ ਜੀ, ਨਾ ਕੌਂਸਲਰਾਂ ਨੂੰ ਹੁੰਦਾ, ਨਾ ਕਿਸੇ ਨੂੰ ਨਹੀਂ ਹੁੰਦਾ। ਮੇਅਰ ਬਣ ਜਾਂਦੇ ਆ, ਸੜਕਾਂ ਧਿਆਨ ਦਿੰਦੇ, ਗੱਡੀਆਂ ਬਹਿਣ ਦੇ ਨਾ ਵੜ ਜਾਓ, ਵੜ ਜਾਓ ਪਰੇ ਪਰੇ। ਦੁਨੀਆ ਡਿੱਗਦੀ ਆ ਕਰਦੀ, ਫਿਰ ਵੀ ਕੋਈ ਅਸਰ ਨਹੀਂ ਹੁੰਦਾ। ਇਸ ਕਰਕੇ ਸੜਕ ਬਹੁਤ ਮਾੜੀ ਆ, ਇਹਦੀ ਸੜਕ ਨੂੰ ਬਣਾਇਆ ਜਾਵੇ ਕਿਉਂਕਿ ਦੁਨੀਆ ਬਹੁਤ ਡਿੱਗਦੀ ਹੋਈ ਆ। ਠੀਕ ਹੈ ਜੀ, ਅਸੀਂ ਰਿਕਵੈਸਟ ਕਰਦੇ, ਬੇਨਤੀ ਕਰਦੇ ਹਾਂ, ਕੌਂਸਲਰਾਂ ਨੂੰ ਬੇਨਤੀ ਕਰਦੇ ਵੀ ਸੜਕਾਂ ਵੱਲ ਧਿਆਨ ਦਿੱਤਾ ਜਾਵੇ, ਆ ਜਾਵੇ, ਸਭ ਨੂੰ ਸਿੱਧਾ ਬਣਾਇਆ ਜਾਵੇ।
ਵੇਖੋ ਜੀ, ਆਹ ਸਰਕਾਰ ਆ, ਇੰਨੀ ਨਿਕੰਮੀ ਸਰਕਾਰ ਆ ਵੀ ਜਿੱਥੇ ਵੇਖੋ, ਜਿਹੜੇ ਚੌਂਕ ਦੇ ਵੇਖੋ, ਉੱਥੇ ਟੋਏ। ਹਾਂਜੀ, ਕਈ ਐਕਸੀਡੈਂਟ ਵੀ ਹੋ ਚੁੱਕੇ ਆ। ਮਾਸਾ ਵੀ ਸ਼ਰਮ ਨਹੀਂ ਆ ਰਹੀ ਸਰਕਾਰ ਨੂੰ, ਕਿਉਂਕਿ ਜਿਹੜਾ ਨਵਾਂ ਉੱਠਦਾ ਕੋਈ ਵੀ, ਉਹ ਆਪਣੇ ਚਾਰ ਚੰਨ ਲਾਉਣ ਵਾਸਤੇ ਹੀ ਕੰਮ ਕਰਦਾ। ਇਹਨਾਂ ਨੇ ਤੇ ਗਿੱਲ ਹੀ ਗਾਲ ਦਿੱਤੀ ਹੋਈ ਆ। ਬਾਕੀ ਤੁਸੀਂ ਸਾਰਾ ਸ਼ਹਿਰ ਵੇਖ ਹੀ ਲਿਆ ਵੀ ਇਹਨਾਂ ਦੀਆਂ ਨਾਕਾਮੀਆਂ ਕਿੰਨੀਆਂ। ਇਹ ਨਹੀਂ ਸਰਕਾਰ ਜਿਹੜੀ ਨਾਕਾਮ ਹੈ।
रंजीत एवन्यू है जी, सड़क तो टूटी पड़ी है, ये बनना चाहिए। बढ़िया इलाका है, सो हर अफसर का आना जाना है यार। इधर जियो में दफ्तर है, इधर रेड क्रॉस है, इधर पार्वती अस्पताल है। यहाँ कई लोग गिर जाते हैं, स्कूटर डिग जाता है, मोटरसाइकिल डिग जाता है, चोट लग जाता है लोगों को। अड्डा अच्छा थोड़ी लगता है, बन जाना चाहिए। बन जाए तो अच्छी बात है। कई लोग गिर जाते हैं, चोट लग जाता है बेचारों को। हाँ जी।
ਰਣਜੀਤ ਐਵਨਿਊ ਦੇ ਅਸੀਂ ਏਰੀਏ ਦੇ ਵਿੱਚ ਖੜੇ ਹਾਂ, ਜਿੱਥੇ ਜੀਓ ਮੈਸ ਹੈ ਤੇ ਰੈੱਡ ਕ੍ਰੋਸ ਹੈ। ਵੈਸੇ ਤਾਂ ਸਾਰੇ ਸ਼ਹਿਰ ਦੇ ਵਿੱਚ ਹੀ ਸੜਕਾਂ ਟੁੱਟੀਆਂ ਹੋਈਆਂ ਨੇ, ਪਰ ਇਹ ਕੁਝ ਖਾਸ ਹੈ ਕਿਉਂਕਿ ਇਹ ਸਭ ਤੋਂ ਅਮੀਰ ਇਲਾਕਾ ਮੰਨਿਆ ਜਾਂਦਾ ਹੈ ਅੰਮ੍ਰਿਤਸਰ ਦਾ ਰਣਜੀਤ ਐਵਨਿਊ, ਤੇ ਇੱਥੋਂ ਦੇ ਵੀ ਉਹੀ ਹਾਲਾਤ, ਟੁੱਟੀਆਂ ਸੜਕਾਂ, ਨਾ ਨਗਰ ਨਿਗਮ ਦਾ ਧਿਆਨ ਤੇ ਨਾ ਕਿਸੇ ਐਮਐਲਏ ਵਿਧਾਇਕ ਦਾ। ਸੋ ਇਸ ਏਰੀਏ ਦੇ ਵਿੱਚ ਟੋਏ ਪੈਣਾ ਬੜੀ ਨਮੋਸ਼ੀ ਵਾਲੀ ਗੱਲ ਹੈ, ਕਿਉਂਕਿ ਇੱਥੋਂ ਹਰ ਕੋਈ ਲੰਘਦਾ ਹੈ। ਸੋ ਉਮੀਦ ਕਰਦੇ ਹਾਂ ਕਿ ਜਲਦ ਸ਼ਹਿਰ ਦੀਆਂ ਸੜਕਾਂ ਜਿਹੜੀਆਂ ਨੇ, ਉਹਨਾਂ ਨੂੰ ਸੁਧਾਰਿਆ ਜਾਵੇ ਤਾਂ ਜੋ ਲੋਕਾਂ ਦੀ ਰਾਹ ਆਸਾਨ ਹੋਵੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।